ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਉਸ ਥਾਂ ਤੇ ਜਿੱਥੇ ਅਮਰੀਕਾ ਦੇ ਵਿੱਚ ਸਭ ਤੋਂ ਪਹਿਲੀ ਵਾਰ ਸਿੱਖੀ ਨੇ ਆਪਣਾ ਚਾਨਣ ਕੀਤਾ ਸੀ।
ਤੂੰ ਹੀ ਹੈ ਪੋਖਣਹਾਰ।
ਕਈ ਵੀਰਾਂ ਭੈਣਾਂ ਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਅਮਰੀਕਾ ਦਾ ਸਭ ਤੋਂ ਪਹਿਲਾ ਗੁਰੂ ਘਰ ਯੂਬਾ ਸਿਟੀ ਵਾਲਾ ਗੁਰੂ ਘਰ ਨਹੀਂ ਹੈ।
ਗੱਲ ਕਰਾਂਗੇ ਅਮਰੀਕਾ ਦੇ ਸਭ ਤੋਂ ਪਹਿਲੇ ਗੁਰੂ ਘਰ ਦੀ।
ਦੋਸਤੋ, ਮੈਂ ਗੁਰਜੰਟ ਤੇ ਤੁਸੀਂ ਦੇਖ ਰਹੇ ਹੋ RawNReal। ਇਸ ਚੈਨਲ ਤੇ ਮੈਂ ਇਹੋ ਜਿਹੀਆਂ ਇਨਫੋਰਮੇਟਿਵ ਵੀਡੀਓਜ਼ ਲਿਆਉਂਦਾ ਰਹਾਂ ਤੇ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਪੋਰਟ ਕਰਿਓ ਆਪਣੇ ਭਰਾ ਦੀ। ਪ੍ਰਵਾਸ ਦੀ ਗੱਲ ਕਰੀਏ ਤਾਂ ਦੁਨੀਆ ਜਾਂ ਸਮਾਜ ਦਾ ਇਹ ਇੱਕ ਬਹੁਤ ਜ਼ਰੂਰੀ ਹਿੱਸਾ ਹੈ। ਲੋਕ ਚੰਗੀ ਜ਼ਿੰਦਗੀ ਲਈ ਜਾਂ ਕੰਮਾਂ ਕਾਰਾਂ ਲਈ ਪ੍ਰਵਾਸ ਕਰਦੇ ਆ। ਪ੍ਰਵਾਸ ਦੀ ਵਜ੍ਹਾ ਕੋਈ ਹੋਰ ਵੀ ਹੋ ਸਕਦੀ ਹੈ। ਕਾਫੀ ਲੰਮੇ ਸਮੇਂ ਤੋਂ ਪੰਜਾਬੀ ਵੀ ਵੱਡੀ ਗਿਣਤੀ ਵਿੱਚ ਪ੍ਰਵਾਸ ਕਰਦੇ ਰਹੇ ਆ ਵੱਖ-ਵੱਖ ਦੇਸ਼ਾਂ ਵਿੱਚ, ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ। ਲਗਭਗ 1899 ਵਿੱਚ ਪਹਿਲਾ ਪੰਜਾਬੀ ਕੈਨੇਡਾ ਤੋਂ ਹੁੰਦਾ ਹੋਇਆ ਵਾਸ਼ਿੰਗਟਨ ਵਿੱਚ ਦੀ US ਦੇ ਵਿੱਚ ਆਇਆ। ਫਿਰ ਇਸ ਤੋਂ ਬਾਅਦ ਕਾਫੀ ਗਿਣਤੀ ਦੇ ਵਿੱਚ ਪੰਜਾਬੀ ਕਿਸਾਨੀ ਜਾਂ ਹੋਰ ਕੰਮਾਂ ਕਾਰਾਂ ਲਈ ਅਮਰੀਕਾ ਵਿੱਚ ਆਏ। ਅਮਰੀਕਾ 'ਚ ਕੈਲੀਫੋਰਨੀਆ ਵਿੱਚ ਕਾਫੀ ਔਕੜਾਂ ਤੇ ਮੁਸ਼ਕਲਾਂ ਦੇ ਬਾਅਦ ਵੀ ਇਹਨਾਂ ਲੋਕਾਂ ਨੇ ਆਪਣੇ ਧਰਮ ਤੇ ਪਹਿਚਾਣ ਨਹੀਂ ਛੱਡੀ। ਤੇ ਫਿਰ 1912 ਵਿੱਚ ਕੈਲੀਫੋਰਨੀਆ ਸਟੇਟ ਵਿੱਚ ਸ਼ਹਿਰ ਸਟਾਕਟਨ ਦੇ ਵਿੱਚ ਅਮਰੀਕਾ ਦਾ ਪਹਿਲਾ ਗੁਰੂ ਘਰ ਬਣਾਇਆ ਗਿਆ ਸੀ। ਗੁਰੂ ਘਰ ਦਾ ਨਾਮ ਗੁਰਦੁਆਰਾ ਸਾਹਿਬ ਸਟਾਕਟਨ ਰੱਖਿਆ ਗਿਆ ਤੇ ਬਾਬਾ ਜਵਾਲਾ ਸਿੰਘ ਜੀ ਤੇ ਬਾਬਾ ਵਿਸਾਖਾ ਸਿੰਘ ਜੀ ਦੁਆਰਾ ਗੁਰੂ ਘਰ ਦੀ ਸ਼ੁਰੂਆਤ ਕੀਤੀ ਗਈ, ਜਿਨ੍ਹਾਂ ਨੇ ਉਸ ਸਮੇਂ ਦਾ ਰੇਸਿਜ਼ਮ ਵੀ ਜਰਿਆ।
ਪਰਮੇਸ਼ਰ ਤੂੰ ਹੀ ਹੈ ਮਾਤ ਪਿਤਾ ਗੁਰ ਤੂੰ ਹੀ ਹੈ, ਤੂੰ ਹੀ ਹੈ ਪੋਖਣਹਾਰ ਵਸਈਐ। ਤੇਰੋ ਹੀ ਮਾਨ ਅਰ ਦਾਨ ਹੈ ਤੇਰੋ ਹੀ, ਤੇਰੋ ਹੀ ਆਸ ਭਰੋਸਾ ਕਹੀਐ। ਨਿਮਾਣੇ ਕੋ।
ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਭਾਰਤ ਦੀ ਆਜ਼ਾਦੀ ਦੇ ਵਿਦਰੋਹ ਦੀ ਸ਼ੁਰੂਆਤ ਵੀ ਇੱਥੋਂ ਹੀ ਹੋਈ ਸੀ। ਮਤਲਬ ਕਿ ਗਦਰ ਪਾਰਟੀ ਦੀ ਸ਼ੁਰੂਆਤ ਜਿਹੜੀ ਸੀ ਉਹ ਇੱਥੋਂ ਹੀ ਹੋਈ ਸੀ। ਹੁਣ ਦੇ ਟਾਈਮ ਯੂਬਾ ਸਿਟੀ ਵਾਲੇ ਗੁਰੂ ਘਰ ਸਾਹਿਬ ਦੇ ਨਾਲ ਵੀ ਕਾਫੀ ਸੰਗਤ ਜੁੜੀ ਹੋਈ ਤੇ ਸ਼ੁਰੂਆਤੀ ਸਮੇਂ 'ਚ ਆਪਣੇ ਸਿੱਖ ਭਰਾਵਾਂ ਦੇ ਇਕੱਠੇ ਹੋਣ ਲਈ ਗੁਰੂ ਘਰ ਇੱਕ ਬਹੁਤ ਵੱਡਾ ਕੇਂਦਰ ਹੁੰਦਾ ਸੀ ਤੇ ਇਹ ਉਹ ਬੁਨਿਆਦਾਂ ਆ ਜਿਨ੍ਹਾਂ ਤੇ ਅੱਜ ਅਮਰੀਕਾ ਦੀ ਸਿੱਖ ਕੌਮ ਖੜ੍ਹੀ ਆ। ਸਾਨੂੰ ਇਹਨਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਹੋਪ ਕਰਦਾ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਜੇ ਕੋਈ ਗਲਤੀ ਹੋਈ ਹੋਵੇ ਤੇ ਆਪਣਾ ਛੋਟਾ ਭਾਈ ਜਾਣ ਕੇ ਮਾਫ ਕਰਿਓ ਤੇ ਮੈਨੂੰ ਜਰੂਰ ਕਰੈਕਟ ਕਰਾਇਓ। ਤੇ ਬਾਕੀ ਮਿਲਦੇ ਆ ਜੀ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। Thank you.